ਹਾਂਜੀ, ਮੈਂ ਮਨਦੀਪ ਕੌਰ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਕਰਦੀ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸ਼ਿਮਲਾ ਮਿਰਚ ਦੀ ਰੈਸਪੀ ਹੈ ਜੋ ਕਿ ਨਿਊ ਤਰੀਕੇ ਨਾਲ ਟਰਾਈ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਤੇਲ ਨੂੰ ਕਲਕਾ ਲੈਣਾ ਹੈ। ਉਸ ਦੇ ਵਿੱਚ ਜੋ ਸ਼ਿਮਲਾ ਮਿਰਚ ਨੇ ਤੇ ਜੋ ਪਿਆਜ਼ ਨੇ, ਉਹਨਾਂ ਨੂੰ 2 ਮਿੰਟ ਦੇ ਲਈ ਸੇਕ ਲਵਾ ਕੇ ਬਾਹਰ ਕੱਢ ਲੈਣਾ ਹੈ। ਉਸ ਤੋਂ ਬਾਅਦ ਜੋ ਵੀ ਤੜਕਾ ਆਪਾਂ ਤਿਆਰ ਕੀਤਾ ਹੈ, ਪਿਆਜ਼, ਮਿਰਚ, ਟਮਾਟਰ, ਜੋ ਵੀ ਚੀਜ਼ਾਂ ਤੁਸੀਂ ਤੜਕੇ ਵਿੱਚ ਲਸਣ ਵਗੈਰਾ, ਅਦਰਕ ਪਾਉਣਾ ਹੈ, ਉਸ ਨੂੰ ਸੇਕ ਲਵਾ ਕੇ ਆਪਾਂ ਉਸ ਨੂੰ ਗ੍ਰਾਈਂਡ ਕਰ ਲਵਾਂਗੇ ਤੇ ਉਸ ਦਾ ਇੱਕ ਪੇਸਟ ਬਣਾ ਲਵਾਂਗੇ। ਦੁਬਾਰਾ ਫਿਰ 3 ਚਮਚ ਆਪਾਂ ਤੇਲ ਜਾਂ ਘਿਓ ਦੇ ਲਵਾਂਗੇ, ਜਿਸ ਦੇ ਵਿੱਚ ਆਪਾਂ ਵੱਡੀ ਇਲਾਇਚੀ, ਦਾਲਚੀਨੀ, ਛੋਟੀ ਇਲਾਇਚੀ, ਲੌਂਗ ਲਵਾਂਗੇ ਤੇ ਜੋ ਆਪਾਂ ਪੇਸਟ ਬਣਾ ਕੇ ਪਾਇਆ ਹੈ, ਉਸ ਨੂੰ ਵੀ ਇਸ ਦੇ ਵਿੱਚ ਸੇਕ ਲਵਾਵਾਂਗੇ। ਜਿਵੇਂ ਉਹ ਪੇਸਟ ਚੰਗੀ ਤਰ੍ਹਾਂ ਭੁੱਜ ਜਾਵੇਗਾ, ਥੋੜ੍ਹਾ ਜਿਹਾ ਪਾਣੀ ਜੋ ਪੇਸਟ ਬਚਿਆ ਹੋਵੇਗਾ ਉਸ ਨੂੰ ਵਿੱਚ ਪਾ ਲਵਾਂਗੇ ਤੇ ਨਾਲ ਦੀ ਨਾਲ ਆਪਾਂ ਮਸਾਲੇ ਐਡ ਕਰਾਂਗੇ, ਜਿਸ ਦੇ ਵਿੱਚ ਹਲਦੀ ਐਡ ਕਰਾਂਗੇ। ਤੇ ਜੇਕਰ ਤੁਸੀਂ ਚਾਹੋ ਤਾਂ ਦਹੀਂ ਜਾਂ ਮਲਾਈ ਪਹਿਲਾਂ ਵੀ ਐਡ ਕਰ ਸਕਦੇ ਹੋ, ਨਹੀਂ ਤਾਂ ਨਮਕ ਪਾਉਣ ਤੋਂ ਬਾਅਦ ਦਹੀਂ ਜਾਂ ਮਲਾਈ ਆਪਾਂ ਜੇ ਇਸ ਵਿੱਚ ਐਡ ਕਰ ਸਕਦੇ ਹਾਂ, ਇਸ ਨੂੰ ਸਕਿੱਪ ਵੀ ਕਰ ਸਕਦੇ ਹਾਂ। ਫਿਰ ਢੱਕ ਕੇ 2 ਜਾਂ 4 ਮਿੰਟ ਲਈ ਇਸ ਨੂੰ ਪਕਾ ਲੈਣਾ ਹੈ ਤੇ ਪਕਾਉਣ ਤੋਂ ਬਾਅਦ ਤੁਸੀਂ ਜਿਸ ਤਰ੍ਹਾਂ ਸਕਰੀਨ ਤੇ ਦੇਖ ਸਕਦੇ ਹੋ, ਬਹੁਤ ਹੀ ਵਧੀਆ ਟੈਕਸਚਰ ਆਵੇਗਾ। ਲੋੜ ਦੇ ਅਨੁਸਾਰ ਆਪਾਂ ਇਸ ਦੇ ਵਿੱਚ ਜੇਕਰ ਚਾਹੋ ਤਾਂ ਪਾਣੀ ਐਡ ਕਰ ਸਕਦੇ ਹਾਂ। ਜਦ ਪਾਣੀ ਸੁੱਕ ਜਾਵੇ, ਥੋੜ੍ਹੀ ਜਿਹੀ ਪਤਲੀ ਗ੍ਰੇਵੀ ਬਣ ਜਾਵੇ, ਤਾਂ ਇਸ ਦੇ ਵਿੱਚ ਜੋ ਸਬਜ਼ੀ ਆਪਾਂ ਸੇਕ ਲਵਾਇਆ ਸੀ ਉਸ ਨੂੰ ਐਡ ਕਰਾਂਗੇ ਤੇ ਇਸ ਨਾਲ ਜੋ ਸਬਜ਼ੀ ਹੈ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਵੇਗੀ। ਇਸ ਤੋਂ ਬਾਅਦ ਇਸ ਨੂੰ 2 ਮਿੰਟ ਲਈ ਆਪਾਂ ਢੱਕ ਕੇ ਰੱਖ ਦੇਣਾ ਹੈ ਤੇ ਸਬਜ਼ੀ ਹੈ ਜੋ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਜਾਵੇਗੀ। Thank you.